Jio ਵਾਲਿਆਂ ਦੀ ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ। ਉਹਨਾਂ ਨੇ ਉਹ ਪਹਿਲਾਂ ਜਿਵੇਂ ਉਹ ਸੂਈ ਟੀਕਾ ਲਾਉਣ ਤੋਂ ਪਹਿਲਾਂ ਫੰਬਾ ਜਿਹਾ ਰੱਖਦੇ ਹੁੰਦੇ ਆ, ਰੱਖਿਆ ਉਹਨਾਂ ਨੇ। ਫਿਰ ਹੌਲੀ ਹੌਲੀ ਉਹ ਟੀਕੇ ਦੀ ਪੀੜ ਲਾਉਣੀ ਵੀ ਸ਼ੁਰੂ ਕਰਤੀ, ਵੱਡੇ ਟੀਕੇ ਕਰਤੇ। ਹੁਣ ਆ ਪਿੱਛੇ ਜੇ ਇੱਕ ਟੀਕਾ ਹੋਰ ਵੱਡਾ ਕਰਤਾ ਉਹਨਾਂ ਨੇ, ਆਪਦੇ ਜਿਹੜੇ ਪਲਾਨ ਸੀ ਉਹਦਾ ਰੇਟ ਵਧਾਇਆ। ਉਹਦੀ ਥੋੜ੍ਹੀ ਹੋੜ ਜਿਹੀ ਵੀ ਚੱਲੀ, Jio, BSNL, ਫਿਰ Airtel, ਸਭ ਨੇ ਕਿਸੇ ਨੇ ਵਧਾਇਆ, ਕਿਸੇ ਨੇ ਉਹ ਤਾਂ ਚਲੋ ਜਿਵੇਂ ਉਹਨਾਂ ਦਾ ਵੇਚਣ ਦਾ ਸਿਸਟਮ ਹੈ ਇੱਕ ਤਰ੍ਹਾਂ ਨਾਲ ਕਸਟਮਰ। ਇਹਦੇ ਵਿੱਚ ਇੱਕ ਮਸਲਾ ਸਾਹਮਣੇ ਆ ਰਿਹਾ, ਇੱਕ ਖਬਰ ਆ ਰਹੀ ਹੈ, BSNL ਤੇ Jio ਦਾ ਕੀ ਮਸਲਾ ਪਿਆ ਹੋਇਆ ਹੈ?
ਨਹੀਂ, Jio BoycottJio ਚੱਲ ਪਿਆ ਤਾਂ ਪੋਰਟ BSNL ਇੱਕ ਟ੍ਰੈਂਡ ਚੱਲ ਪਿਆ। ਇਸ ਖਬਰ ਦੀ ਤਹਿ ਤੱਕ ਜੇ ਜਾਓਗੇ ਨਾ, ਅਸਲ ਦੇ ਵਿੱਚ ਦੇਖੋ ਗੱਲ ਕੀ ਹੈ ਕਿ ਜਿਹੜਾ Jio ਹੈ, Jio ਇਹਨਾਂ ਦਾ ਪਿਓ ਜਿਹੜਾ ਸੀਗਾ ਧੀਰੂਭਾਈ ਅੰਬਾਨੀ, ਉਹਦਾ ਸਲੋਗਨ ਸੀ ਕਰ ਲੋ ਦੁਨੀਆ ਮੁੱਠੀ ਮੇਂ।
ਮੁੱਠੀ ਮੇਂ।
ਇਹਨਾਂ ਨੇ ਇੰਡੀਆ ਤਾਂ ਮੁੱਠੀ 'ਚ ਕਰ ਲਿਆ, ਦੁਨੀਆ ਦਾ ਪਤਾ ਨਹੀਂ ਹੈ।
ਹੂੰ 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 ਬਿਲਕੁਲ।
ਦਰਅਸਲ ਕੀ ਹੈ ਕਿ ਇਹ ਬੜਾ ਕਹਿ ਲਓ ਕਿ ਤਗੜਾ ਘਰਾਨਾ, ਕਾਰਪੋਰੇਟ ਘਰਾਨਾ।
ਜੀ ਜੀ, ਕੋਈ ਸ਼ੱਕ ਨਹੀਂ।
ਜਦੋਂ ਦੋਵਾਂ ਭਰਾਵਾਂ ਦੀ ਵੰਡ ਹੋਈ ਧੀਰੂਭਾਈ ਅੰਬਾਨੀ ਦੀ ਮੌਤ ਤੋਂ ਬਾਅਦ, ਤਾਂ ਜਿਹੜਾ telecom ਸੈਕਟਰ ਸੀ ਉਹ ਮੁਕੇਸ਼ ਅੰਬਾਨੀ ਦੇ ਭਰਾ ਕੋਲ ਗਿਆ ਸੀ, ਅਨਿਲ ਅੰਬਾਨੀ ਕੋਲ, ਜਿਹਨੇ ਰਿਲਾਇੰਸ ਜਿਹੜੀ ਹੈਗੀ ਸੀ ਨਾ telecom ਕੰਪਨੀ, ਉਹ ਲਾਂਚ ਕੀਤੀ।
ਜੀ ਜੀ, ਬਿਲਕੁਲ ਬਿਲਕੁਲ। ਜੀ
ਤਾਂ ਮਤਲਬ ਕਿ ਹੈਗੀ ਸੀ, ਲਾਂਚ ਕੀ ਕਰਨੀ ਸੀ, ਯਾਨੀ ਉਹ ਸੰਭਾਲੀ,
ਜੀ
ਛੋਟੇ ਛੋਟੇ ਫੋਨ ਵਗੈਰਾ ਫ੍ਰੀ ਦਿੱਤੇ ਸਨ। ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਜਿਹੜਾ ਐਨਰਜੀ ਵਾਲਾ ਜਾਂ telecom ਸੈਕਟਰ ਵਾਲਾ ਉਹ ਕੰਮ ਉਹਦੇ ਕੋਲ ਗਿਆ, ਤੇ ਇਹਦੇ ਕੋਲ ਜਿਹੜਾ ਮੁਕੇਸ਼ ਕੋਲ ਗਿਆ ਸੀਗਾ ਉਹ ਰਿਫਾਈਨਰੀ ਵਗੈਰਾ ਦਾ ਗਿਆ ਸੀ।
ਜੀ। ਜੀ
ਤੇ ਦੋਨਾਂ ਭਰਾਵਾਂ 'ਚ ਇੱਕ ਸਮਝੌਤਾ ਹੋਇਆ ਸੀ ਕਿ 10 ਸਾਲ ਦੇ ਵਕਫੇ ਤੱਕ ਦੋਵਾਂ ਨੇ ਇੱਕ ਦੂਜੇ ਦੇ ਕਾਰੋਬਾਰ 'ਚ ਮੁਕਾਬਲੇਬਾਜ਼ੀ ਨਹੀਂ ਦੇਣੀ।
ਜੀ।
2010 ਦੇ ਵਿੱਚ ਆ ਕੇ ਉਹ 10 ਸਾਲ ਵਾਲਾ ਜਿਹੜਾ ਜ਼ੁਬਾਨੀ ਕਰਾਰ ਕਹਿ ਲਓ, ਉਹ ਪੂਰਾ ਹੋ ਗਿਆ।
ਜੀ।
ਮੁਕੇਸ਼ ਅੰਬਾਨੀ ਦੇ ਦਿਮਾਗ 'ਚੋਂ ਕਰ ਲੋ ਦੁਨੀਆ ਮੁੱਠੀ ਮੇਂ ਚੱਲਦਾ ਸੀਗਾ। ਸਭ ਤੋਂ ਪਹਿਲਾਂ ਇੱਕ ਕੰਪਨੀ ਹੁੰਦੀ ਸੀਗੀ ਇਨਫੋਟੈਲ,
ਜੀ।
ਇਹਨਾਂ ਨੇ ਉਹਦਾ 95% ਸ਼ੇਅਰ ਖਰੀਦਿਆ ਸੀ ਉਸ ਟਾਈਮ, ਲਾ ਲਓ ਕੋਈ ਕੁਝ ਕਰੋੜ ਦੀ ਰਕਮ ਲਾ ਲਓ, 50 ਕਰੋੜ ਦੇ ਆਸ-ਪਾਸ।
ਜੀ ਜੀ ਜੀ।
ਜਿਹੜੀ ਇਨਫੋਟੈਲ ਸੀ ਉਹਦੇ ਕੋਲ 22 ਜ਼ੋਨਾਂ ਦੇ ਵਿੱਚ 4G ਦੇ ਸਪੈਕਟਰਮ ਉਦੋਂ ਹੀ ਸੀਗੇ
ਜੀ, ਉਸ ਟਾਈਮ ਦੇ ਵਿੱਚ।
ਜਾਂ ਬਿਲਕੁਲ। ਤੇ ਉਹ ਤੋਂ ਬਾਅਦ ਫਿਰ ਇਹਨਾਂ ਨੇ ਇੱਕ ਸਮਝੌਤਾ ਭਾਰਤੀ Airtel ਨਾਲ ਕੀਤਾ, ਜੋ ਸਮੁੰਦਰੀ ਰਸਤੇ ਆ ਜਿਹੜਾ ਇੰਟਰਨੈਟ ਚੱਲਦਾ ਉਹਦਾ।
ਜੀ ਜੀ।
ਹੁਣ ਅੱਗੇ ਆ ਜਾਓ, ਫਿਰ ਇੱਕ ਸਮਝੌਤਾ ਇਹਨਾਂ ਦਾ ਰਿਲਾਇੰਸ ਵਾਲਿਆਂ ਨਾਲ ਵੀ ਹੋਇਆ।
ਜੀ।
ਇਸ ਤਰ੍ਹਾਂ ਕਰਦਿਆਂ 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 ਬੁਨਿਆਦ ਰੱਖੀ ਗਈ Jio ਦੀ, ਕਿਉਂਕਿ ਇਨਫੋਟੈਲ ਮੁੜ ਕੇ ਇਹਨਾਂ ਨੇ ਬਿਲਕੁਲ ਐਕਵਾਇਰ ਹੀ ਕਰ ਲਈ 100% ਹੀ।
ਜੀ ਜੀ
ਇਹ ਇਨਫੋਟੈਲ ਕੰਪਨੀ ਜਿਹੜੀ ਹੈ ਮੁੜ ਕੇ Jio ਬਣਦੀ ਹੈ, ਰਿਲਾਇੰਸ Jio.
ਠੀਕ ਹੈ ਜੀ।
ਫੇਰ ਵਾਰੀ ਆਉਂਦੀ ਆ ਡਾਟਾਗਿਰੀ ਦੀ, ਜਦੋਂ ਅਚਾਨਕ ਲਾਂਚ ਕੀਤਾ ਜਾਂਦਾ। ਵੈਸੇ ਉਸ ਤੋਂ ਪਹਿਲਾਂ 4G ਜਿਹੜਾ ਸੀਗਾ ਨਾ, ਰਿਲਾਇੰਸ ਦੇ ਮੁਲਾਜ਼ਮਾਂ ਨੂੰ ਦਿੱਤਾ ਗਿਆ ਸੀਗਾ, ਤੇ ਜਦੋਂ ਲਾਂਚ ਕੀਤਾ ਗਿਆ ਫਿਰ ਤੇ ਤੁਹਾਨੂੰ ਪਤਾ ਤਹਿਲਕਾ ਮਚ ਗਿਆ ਸੀ।
ਬਿਲਕੁਲ। ਜੀ। ਬਿਲਕੁਲ ਬਿਲਕੁਲ।
ਐਸਾ ਤਹਿਲਕਾ ਮਚਿਆ, ਐਸਾ ਤਹਿਲਕਾ ਮਚਿਆ। ਤੇ ਜਦੋਂ ਇਹ ਸਭ ਕੁਝ ਲਾਂਚ ਕਰਨਾ ਸੀ ਤੇ ਅੰਬਾਨੀ ਸਾਹਿਬ ਕਹਿੰਦੇ ਕਿ ਗਾਂਧੀਗਿਰੀ ਵਾਂਗੂ ਇਹ ਡਾਟਾਗਿਰੀ ਚੱਲੂਗੀ ਹੁਣ।
ਜੀ।
ਅਸੀਂ ਬਈ ਇਹ ਪਹਿਲੀ ਕੰਪਨੀ ਹੈ ਜਿਹੜੀ ਫ੍ਰੀ ਕਾਲਿੰਗ ਦੇ ਰਹੀ ਆ, ਫ੍ਰੀ ਡਾਟਾ ਦੇ ਰਹੀ ਹੈ।
ਜੀ।
ਉਦੋਂ ਪਹਿਲਾਂ, ਕਿਉਂਕਿ ਅਸੀਂ ਕਾਫੀ ਪੁਰਾਣੇ ਯੂਜ਼ਰ ਆ ਇੰਟਰਨੈਟ ਦੇ, ਜੇ ਮੈਂ ਆਪਦੀ ਗੱਲ ਕਰਾਂ ਤੇ ਹੁਣ ਸਾਨੂੰ ਤੇ ਕਾਫੀ ਮੈਨੂੰ ਲੱਗਦਾ 15-16 ਸਾਲ ਹੋ ਗਏ ਤਕਰੀਬਨ।
ਜੀ। ਜੀ ਜੀ ਜੀ।
ਉਸ ਤੋਂ ਵੀ ਪਿੱਛੇ ਜਾਓਗੇ, ਮੋਬਾਈਲ ਦੇ ਯੂਜ਼ਰ ਅਸੀਂ ਬਹੁਤ ਪੁਰਾਣੇ ਆ, ਲਗਭਗ 2000 2002 ਦੇ।
ਠੀਕ ਹੈ ਜੀ।
ਤਾਂ ਅਸੀਂ ਉਹ ਇਨਕਮਿੰਗ ਆਊਟਗੋਇੰਗ ਸਾਰੀਆਂ ਕਾਲਾਂ ਜਿਹੜੀਆਂ ਸੀ ਕਿ ਕਾਲ ਆਈ ਤੋਂ ਵੀ ਪੈਸੇ ਪੈਂਦੇ ਜਿਹੜੇ ਆ, ਉਹ ਵੀ ਵੇਖੇ।
ਜੀ।
ਤੇ 10-10 ਰੁਪਏ ਦਾ ਅਸੀਂ ਸਕ੍ਰੈਚ ਕਾਰਡ ਖਰੀਦਿਆ। ਉਹ ਸਾਰੇ ਦੌਰ ਅਸੀਂ ਤਾਂ ਦੇਖੇ ਨੇ ਕਿ ਪਹਿਲਾਂ ਸ਼ੁਰੂ ਚ ਲੈਂਡਲਾਈਨ ਫੋਨ ਹੁੰਦੇ ਸੀ।
ਜੀ। ਜੀ। ਅਸੀਂ ਥੋੜੇ ਲੇਟ ਹੋ ਗਏ ਹਾਂ।
ਹਾਂਜੀ, ਲੈਂਡਲਾਈਨ ਫੋਨ ਹੁੰਦੇ ਸੀਗੇ ਤੇ ਔਰ ਪਹਿਲਾਂ ਅਸੀਂ ਸਾਡੇ ਘਰੇ ਲੱਗਾ ਹੁੰਦਾ ਸੀ, ਪਿੰਡ 'ਚ ਬਹੁਤ ਘੱਟ ਹੁੰਦੇ ਸੀਗੇ।
ਜੀ।
ਤੇ ਉਹ ਪਹਿਲੇ ਇਹ ਸਿਸਟਮ ਸੀ ਕਿ ਆ ਜਿਹੜੀ ਹੁੰਦੀ ਐਕਸਚੇਂਜ, ਇੱਥੇ ਕਾਲ ਲਾਈ ਜਾਂਦੀ, ਗਾਂਹ ਲਾਉਂਦੇ ਸਨ।
ਜੀ।
ਫਿਰ ਉਹ ਸਿੱਧਾ ਕੰਮ ਹੋ ਗਿਆ।
ਜੀ।
ਫਿਰ ਉਹ ਐਸਟੀਡੀਆਂ ਵੀ ਆ ਗਈਆਂ, ਜਿੱਥੇ ਬੜਾ ਬਤਿਆਉਂਦੇ ਹੁੰਦੇ ਸਨ ਆਸ਼ਿਕ ਮਸ਼ੂਕ, ਵੜ ਜਾਂਦੇ ਸੀ 2-2 ਘੰਟੇ, 3-3 ਘੰਟੇ, ਉਹ ਮਤਲਬ ਕਿ ਚੱਲਦਾ ਸੀ ਕੰਮ।
ਹੂੰ ਹੂੰ ਹੂੰ। ਜੀ। ਉਹ ਡੱਬੇ ਬਕਸੇ ਬਣੇ ਹੁੰਦੇ ਸੀ।
ਹਾਂਜੀ, ਫਿਰ ਬਾਅਦ ਚ ਦੁਕਾਨਾਂ ਵੀ ਖੁੱਲ ਗਈਆਂ ਜਦੋਂ ਸਕੂਲ ਕਾਲਜ ਕੰਮ ਜ਼ਿਆਦਾ ਚੱਲਿਆ।
ਜੀ। ਹੂੰ ਹੂੰ ਹੂੰ।
ਤਾਂ ਹੁੰਦਾ ਕੀ ਆ ਕਿ ਇਸ ਦਰਮਿਆਨ ਯਾਨੀ ਇਹ ਜਿਹੜੇ ਹੈਗੇ ਨੇ ਭਾਈ ਸਾਹਿਬ, ਇਹਨਾਂ ਨੇ ਕਿਉਂਕਿ ਡਾਟਾ ਜਿਹੜਾ ਪਹਿਲਾਂ ਸੀਗਾ ਉਹ 1 GB ਜਿਹੜਾ ਉਹ 2-200 ਰੁਪਈਏ ਦਾ ਸੀ ਇੰਡੀਆ 'ਚ।
ਜੀ।
ਅਸੀਂ ਕਿਤੇ ਗਾਣੇ ਗੂਣੇ ਵਾਸਤੇ ਉਹ ਡਾਊਨਲੋਡ ਕਰਨਾ ਤੇ ਉਹ ਕਹਿਣਾ ਝੱਟ ਜੀ ਗਿਆ ਯਾਰ, ਤੇ ਮੁੜ ਕੇ ਉਹ ਫਿਰਕੀ ਜੀ ਘੁੰਮੀ ਜਾਣੀ, ਘੁੰਮੀ ਜਾਣੀ।
ਹੂੰ। ਜੀ। ਆਹੋ।
ਇਹ ਸਭ ਕੁਝ ਮਤਲਬ ਕਿ ਇਦਾਂ ਦਾ ਸਿਸਟਮ ਹੁੰਦਾ ਸੀਗਾ।
ਠੀਕ ਹੈ।
ਇਹਨਾਂ ਜਦੋਂ ਇਹ ਕਿਹਾ ਕਿ ਡਾਟਾ ਫ੍ਰੀ ਯਾਰ, ਅਨਲਿਮਟਿਡ ਚੱਕੋ ਤੇ ਕਾਲਿੰਗ ਚੱਕੋ, ਲੋਕ ਪਾਗਲ ਹੋ ਗਏ ਸੀ।
ਜੀ। ਬਿਲਕੁਲ।
ਮਤਲਬ ਕਿ ਕੁਝ ਦਿਨਾਂ ਦੇ ਅੰਦਰ ਇਹਨਾਂ ਦੇ ਮੈਨੂੰ ਲੱਗਦਾ ਕਿ 5 ਮਿਲੀਅਨ ਜਿਹੜੇ ਸੀਗੇ ਇਸ ਤਰ੍ਹਾਂ ਗਾਹਕ ਕੁਝ ਦਿਨਾਂ 'ਚ ਹੀ ਬਣ ਗਏ। ਬਹੁਤ ਵੱਡੀ ਗੱਲ ਹੁੰਦੀ ਹੈ।
ਇੱਕੋ ਦਮ ਹੀ ਬੜਾ ਕਰੇਜ਼ ਜਿਹਾ ਹੋ ਗਿਆ ਸੀ ਲੋਕਾਂ ਦੇ ਵਿੱਚ ਫੋਨ, ਡਾਟਾ, ਇਹਨਾਂ ਚੀਜ਼ਾਂ ਦਾ।
ਫਿਰ ਤੇ 100 ਮਿਲੀਅਨ ਹੋ ਗਿਆ ਜੀ, ਫਲਾਂ ਹੋ ਗਿਆ, ਢਮਕਾ ਹੋ ਗਿਆ, ਪਤਾ ਹੀ ਨਹੀਂ ਕਿੱਥੋਂ ਤੱਕ ਗੱਲ ਗਈ।
ਜੀ।
ਅੱਜ 45 ਕਰੋੜ ਯੂਜ਼ਰ ਹੈ Jio ਦਾ।
ਜੀ। ਜੀ।
45 ਕਰੋੜ ਯੂਜ਼ਰ, ਤੁਸੀਂ ਅੰਦਾਜ਼ਾ ਲਾ ਲਓ ਕਿ ਬਈ ਕਿੱਡਾ ਵੱਡਾ ਉਹਨਾਂ ਦਾ ਇਸ ਵੇਲੇ ਕੰਮ ਕਰ ਰਿਹਾ।
ਬਿਲਕੁਲ।
ਹੋਇਆ ਕੀ ਕਿ ਕੰਪਨੀਆਂ ਨੇ ਬਹੁਤ ਪਿੱਟਿਆ ਕਿ ਸਾਨੂੰ ਇਹ ਲੈ ਜਾਏਗਾ, ਸਭ ਕੁਝ ਇਹਨਾਂ ਤੇ ਫ੍ਰੀ ਕਰ ਦਿੱਤਾ।
ਜੀ। ਜੀ।
ਉਹਦੇ ਪਿੱਛੇ ਇੱਕ ਦਿਮਾਗ ਸੀ।
ਬਿਲਕੁਲ, ਉਹਨਾਂ ਦਾ ਸੋਚਿਆ ਸਮਝਿਆ ਪਲਾਨ ਸੀ।
ਆਈਡੀਆ ਖਤਮ ਹੋ ਗਿਆ, ਉਹਨਾਂ ਨੂੰ Vodafone ਨਾਲ ਰਲੇਵਾਂ ਕਰਨਾ ਪਿਆ। ਟਾਟਾ ਡੂਕੋਮੋ ਵਧੀਆ ਕੰਪਨੀ ਸੀ, ਉਹ ਗਈ। Airtel ਵੀ ਸੀ ਸ਼ਾਇਦ ਉਹਨਾਂ ਦਿਨਾਂ 'ਚ, ਜੇ ਮੈਂ ਨਹੀਂ ਭੁੱਲਦਾ, ਤੇ ਸਭ ਕੰਪਨੀਆਂ ਧੋਤੀਆਂ ਗਈਆਂ।
ਜੀ।
ਇਹ ਜਿਹੜੇ ਹੈਗੇ ਸੀ BSNL ਵਾਲੇ, ਹੁਣ ਨਾਲ ਇਹਨਾਂ ਨੂੰ ਵੀ ਤੁਰੋ।
ਜੀ।
ਜਿਹੜਾ BSNL ਸੀ,
ਜੀ।
ਇਹ 2000 ਦੇ ਵਿੱਚ ਆ ਕੇ ਨਿਗਮ ਬਣਦਾ।
ਜੀ।
ਪਹਿਲਾਂ ਉਹ ਦੂਰਭਾਸ਼ ਪਤਾ ਨਹੀਂ ਕੀ ਕਹਿੰਦੇ ਹੁੰਦੇ ਸੀ ਇਹਨੂੰ, ਅਸੀਂ ਉਹ ਸੁਣਦੇ ਹੁੰਦੇ ਸੀਗੇ।
ਜੀ ਜੀ।
ਤਾਂ ਉਸ ਤੋਂ ਬਾਅਦ ਨਿਗਮ ਦਾ ਮਤਲਬ ਇਹੀ ਹੈ ਕਿ ਵਿੱਚ ਕੁਝ ਹਿੱਸਾ ਪ੍ਰਾਈਵੇਟ ਪਲੇਅਰਾਂ ਦਾ ਵੀ ਆ ਜਾਂਦਾ।
ਜੀ।
ਤਾਂ BSNL ਵੈਸੇ ਉਹਨੂੰ ਕਹਿੰਦੇ ਹੁੰਦੇ ਸੀ ਭਾਈ ਸਾਹਿਬ ਨਹੀਂ ਲੱਗੇਗਾ BSNL,
ਜੀ।
ਕਿਉਂਕਿ BSNL ਇੱਕ ਐਸੀ ਕੰਪਨੀ ਸੀ ਜਿਸ ਨੇ 2000 ਤੋਂ ਲੈ ਕੇ 7-8 ਤੱਕ ਬਹੁਤ ਕਮਾਈ ਕੀਤੀ।
ਜੀ।
46,000 ਕਰੋੜ ਰੁਪਏ ਦਾ ਮੁਨਾਫਾ ਸੀ ਇਹਨਾਂ ਦਾ, ਹਾਈ BSNL ਸੀ ਜ਼ਿਆਦਾਤਰ।
ਬਹੁਤ ਵੱਡਾ। ਜੀ।
ਬਾਅਦ ਦੇ ਵਿੱਚ ਕੀ ਹੋਇਆ ਕਿ BSNL ਨੂੰ ਮਾਰ ਪਈ ਮਨਮੋਹਨ ਸਿੰਘ ਸਰਕਾਰ ਵੇਲੇ। ਇੱਕ ਤਾਂ ਦਇਆਨਿਧੀ ਮਾਰਨ, ਉਹਦੇ ਘਰੇ ਜੀ ਅਖੇ ਲਾਈਨਾਂ ਪਈਆਂ ਹੋਈਆਂ ਨੇ, ਉਹਦਾ ਆਪਦਾ ਇੱਕ ਟੈਲੀਵਿਜ਼ਨ ਨੈਟਵਰਕ ਸੀ ਕਿ ਸਾਰਾ ਉੱਥੋਂ ਚੱਲਦਾ, ਉਹ ਬੜਾ ਸਿਆਪਾ ਪਿਆ ਉੱਥੇ ਰਗੜੇ।
ਜੀ। ਜੀ।
ਅਗਲਾ ਬਣਾਇਆ ਇਹਨਾਂ ਨੇ ਜਿਹੜਾ ਇਹ ਦੂਰ ਸੰਚਾਰ ਮਿਨਿਸਟਰ ਸੀਗਾ ਜਿਹੜਾ, ਤੇ ਉਹ ਸੀਗਾ ਸ਼ਾਇਦ ਏ ਰਾਜਾ, ਉਹ 2G spectrum ਦਾ ਰੌਲਾ ਪੈ ਗਿਆ ਜੀ 1,70,000 ਕਰੋੜ ਦਾ ਉੱਥੋਂ।
ਜੀ। ਹਾਂ, ਬਿਲਕੁਲ, ਉਹ ਬਹੁਤ ਵੱਡਾ ਘਪਲਾ ਸੀ।
ਅੱਛਾ, ਉਸ ਤੋਂ ਬਾਅਦ ਫੇਰ ਕਦੇ ਕਹਿ ਦਿੱਤਾ ਕਿ ਪਿੰਡਾਂ ਦੀ ਕਨੈਕਟੀਵਿਟੀ ਤੁਸੀਂ ਵਧਾਓ ਜੀ, ਲਾਈਨਾਂ, ਸਾਰਾ ਇਨਫਰਾਸਟ੍ਰਕਚਰ ਇਹਨਾਂ ਦਾ।
ਜੀ।
ਖਰਚਾ ਇੱਥੋਂ ਤੱਕ ਹੋ ਗਿਆ ਕਿ ਬਈ ਮੰਨ ਲਓ ਇੱਕ ਪਰ ਕਨੈਕਸ਼ਨ ਤੇ ਜੇ ਦੇਖੀਏ ਕਨੈਕਟੀਵਿਟੀ ਦੇ ਲਿਹਾਜ਼ ਨਾਲ BSNL ਕਿ ਖਰਚਾ ਹੋ ਰਿਹਾ 700 ਰੁਪਈਆ ਤੇ ਆ ਰਹੇ ਆ 40 ਰੁਪਈਏ।
ਜੀ।
ਤਾਂ ਇਸ ਤਰ੍ਹਾਂ BSNL ਨੂੰ ਫਿਰ ਨਾ ਤਾਂ 4G ਕੀਤਾ ਗਿਆ ਮੁਕਾਬਲੇ 'ਚ, ਦੂਜੀਆਂ ਕੰਪਨੀਆਂ ਪਿੱਟ ਗਈਆਂ, BSNL ਆਪਣੇ ਆਪ ਹੀ ਡੁੱਬਦਾ ਤੁਰਿਆ ਗਿਆ।
ਜੀ।
MTNL ਤੇ ਆ ਖਤਮ ਹੀ ਹੋ ਗਈ ਹੈ ਨਾ ਪਿਛਲੇ ਦਿਨ ਹੀ।
ਬਿਲਕੁਲ ਜੀ, ਬਿਲਕੁਲ।
ਤਾਂ ਉਹ ਜਿਹੜਾ BSNL ਸੀ ਉਹ ਵਿਚਾਰਾ ਡੁੱਬਦਾ ਗਿਆ, ਡੁੱਬਦਾ ਗਿਆ। ਤਨਖਾਹਾਂ ਤਨਖੂਹਾਂ ਦੇ ਬੜੇ ਪੰਗੇ ਸੀ। ਫਿਰ ਇਹਨਾਂ ਨੇ ਇੱਕ ਸਕੀਮ ਲਿਆਂਦੀ, ਬਹੁਤ ਸਾਰੇ ਮੁਲਾਜ਼ਮਾਂ ਨੂੰ ਕਿਹਾ ਕਿ ਜੇ VRS ਲਾਉਂਗੇ ਤਾਂ ਇੰਨਾ ਪੈਸਾ ਤੁਹਾਨੂੰ ਦੇਵਾਂਗੇ।
ਜੀ।
ਬਹੁਤ ਸਾਰੇ ਜਿਹੜੇ ਮੁਲਾਜ਼ਮ ਸੀਗੇ VRS ਦਵਾਈ ਗਈ ਉਹਨਾਂ ਨੂੰ। ਸੋ ਲਿਹਾਜ਼ਾ ਉਧਰੋਂ ਤੇ ਜਿਹੜੇ ਨਿੱਜੀ ਕੰਪਨੀਆਂ ਵਾਲੇ ਸੀ ਉਹ ਧੋ ਦਿੱਤੇ, ਬਚ ਗਏ ਅੱਜ ਦੀ ਤਰੀਕ ਦੇ ਵਿੱਚ ਸਿਰਫ Vodafone ਆਈਡੀਆ, ਉਹ ਵੀ ਉਸ ਕਰਕੇ ਕਿ ਰਲ ਗਏ ਦੋਵੇਂ।
ਜੀ। ਜੀ।
Vodafone ਬਹੁਤ ਤਗੜੀ ਕੰਪਨੀ ਹੈ, ਪਰ ਉਹਨਾਂ ਨੂੰ ਇੰਡੀਆ ਦੇ ਵਿੱਚ ਸਰਵਾਈਵਲ ਵਾਸਤੇ ਆਈਡੀਆ ਦੇ ਨਾਲ ਰਲਣਾ ਪਿਆ, ਰਲੇਵਾਂ ਕਰਨਾ ਪਿਆ।
ਬਿਲਕੁਲ, ਰਲਣਾ ਪਿਆ। ਜੀ।
ਫਿਰ ਇਹ ਤੋਂ ਅੱਗੇ ਆ ਜਾਓ, ਉਹ ਇੱਕ ਰਹਿ ਗਏ ਭਾਰਤੀ Airtel. ਇਹ ਤੇ ਮਿੱਤਲ ਸਾਹਿਬ ਤੁਹਾਨੂੰ ਪਤਾ ਬਹੁਤ ਤਗੜੇ ਨੇ,
ਜੀ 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 ਜੀ, ਕੋਈ ਸ਼ੱਕ ਨਹੀਂ।
ਇਹ ਬਚ ਗਏ ਇਸ ਕਰਕੇ।
ਜੀ।
ਪਰ ਹੁੰਦਾ ਕੀ ਹੈ ਕਿ ਇਹਨਾਂ ਨੂੰ ਵੀ ਬਹੁਤ ਰੇਟ ਘਟਾਉਣੇ ਪਏ ਉਹਨਾਂ ਦਾ ਮੁਕਾਬਲਾ ਕਰਨ ਵਾਸਤੇ।
ਹੂੰ।
BSNL ਨਹੀਂ ਕਰ ਸਕਿਆ, ਨਾ ਉਹ 4G ਸੀ, ਉਹਨੂੰ ਇਹਨਾਂ ਨੇ ਅਪ ਟੂ ਡੇਟ ਜਿਹੜਾ ਕਰਨਾ ਸੀ ਕੀਤਾ ਹੀ ਨਾ, ਉਹਦੀ ਅਪਗ੍ਰੇਡੇਸ਼ਨ ਹੋਈ ਨਾ, ਉਹ ਯਬਕਦਾ ਰਿਹਾ।
ਜੀ। ਬਿਲਕੁਲ। ਜੀ।
ਤਾਂ ਹੁਣ ਜਦੋਂ ਇਹ ਭਾਈ ਸਾਹਿਬ ਨੂੰ ਪਤਾ ਲੱਗਿਆ ਕਿ ਆਦਤ ਇਹਨਾਂ ਨੂੰ ਮੈਂ ਪਾ ਦਿੱਤੀ ਆ, 5G ਵੀ ਚਲਾਉਣ ਲੱਗ ਗਿਆ।
ਹੂੰ। ਜੀ।
ਭਾਈ ਸਾਹਿਬ ਪਹਿਲਾਂ ਕਹਿੰਦੇ ਸੀ ਫ੍ਰੀ, ਫਿਰ ਕਹਿੰਦੇ 99 ਰੁਪਏ ਵਾਲਾ, ਮੈਨੂੰ ਅੱਜ ਵੀ ਯਾਦ ਆ, ਪ੍ਰਾਈਮ ਮੈਂਬਰਸ਼ਿਪ ਲੈ ਲਓ, ਫਿਰ ਸ਼ਾਇਦ 2 GB ਵਾਲਾ ਲੈ ਆਏ ਕਿ ਇੰਨੇ ਕੁ ਚ ਲੈ ਲਓ, ਫਿਰ ਕਰਦੇ ਕਰਦੇ 299 ਚ ਰੋਜ਼ਾਨਾ ਤੁਹਾਨੂੰ 3 GB ਤੇ ਪਤਾ ਨਹੀਂ ਫਿਰ 300।
ਜੀ। ਜੀ। ਜੀ।
ਹੁਣ ਤੇ ਉਹਨਾਂ ਨੇ ਅੱਗ ਹੀ ਲਾ ਦਿੱਤੀ ਆ, ਅੱਗ ਹੀ ਲਾ ਦਿੱਤੀ ਆ, ਮਤਲਬ ਕਿ 12 ਤੋਂ 27% ਤੱਕ ਰੇਟ ਚੱਕ ਦਿੱਤੇ, ਜਿਹਦਾ ਉਹਨਾਂ ਨੂੰ 50,000 ਕਰੋੜ ਦਾ ਫਾਇਦਾ ਹੋਣਾ telecom ਕੰਪਨੀਆਂ ਨੂੰ।
ਬਹੁਤ ਬਹੁਤ। ਜੀ। ਹੂੰ।
ਹੁਣ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਪਹਿਲਾਂ ਸਮਝ ਨਹੀਂ ਸੀ ਆ ਰਹੀ ਕਿ ਮੋਦੀ ਸਾਹਿਬ ਨੇ ਇੱਕ ਜਿਹੜਾ ਇਸ ਤਰ੍ਹਾਂ ਦਾ ਮੁਕਾਬਲਾ ਬਣਾ ਦਿੱਤਾ ਜਿਹਦੇ 'ਚ JIO ਨੂੰ ਸਭ ਤੋਂ ਜ਼ਿਆਦਾ ਫਾਇਦਾ ਹੋਇਆ, ਤਾਂ ਉਹਦਾ ਨੁਕਸਾਨ ਅੱਜ ਸਾਨੂੰ ਹੋਇਆ।
ਜੀ।
ਤੇ ਹੁਣ ਯਾਦ ਆਉਂਦਾ, ਜਿਵੇਂ ਕਹਿ ਲਓ ਕਿ ਪਹਿਲਾਂ ਕੋਈ ਘਰ ਵਾਲੀ ਨਾਲ ਰਹਿ ਰਿਹਾ ਸੀਗਾ, ਅਚਾਨਕ ਗਰਲਫ੍ਰੈਂਡ ਆ ਗਈ, ਉਹ ਗਰਲਫ੍ਰੈਂਡ ਵੱਲ ਹੋ ਗਿਆ, ਤੇ ਗਰਲਫ੍ਰੈਂਡ ਹੁਣ ਗਾਂਹ ਕਿਸੇ ਨਾਲ ਭੱਜ ਗਈ ਆ, ਤੇ ਉਹ ਵਾਪਸ ਕਹਿੰਦਾ ਕਿ ਮੈਂ ਆ ਜਾਵਾਂ ਤੇਰੇ ਕੋਲ, ਮੈਂ ਆ ਜਾਵਾਂ ਤੇਰੇ ਕੋਲ।
ਹੂੰ। ਜੀ। ਹੂੰ ਹੂੰ। ਘਰ ਵਾਲੇ ਹੀ ਚੰਗੇ ਸੀ, ਹੈਂ।
ਆ ਹਾਲ ਬਣਿਆ।
ਹੂੰ।
ਪਰ BSNL ਹਾਲ ਦੀ ਘੜੀ ਵਿਖਦਾ ਥਾਰ ਜੀਪ ਵਰਗਾ ਭੱਜਦਾ ਨਜ਼ਰ ਆਉਂਦਾ, ਪਰ ਰਫਤਾਰ ਇਹਦੀ ਸਾਈਕਲ ਵਰਗੀ ਆ ਹਾਲੇ।
ਜੀ। ਹੂੰ, ਬਿਲਕੁਲ।
ਇਹ ਹੋ ਸਕਦਾ ਟਾਟਾ ਕਹਿੰਦੇ ਆ ਕਿ ਆ ਰਿਹਾ ਇਹਦੇ ਵਿੱਚ, ਤੇ ਜੇ ਹੁਣ ਆਪਾਂ ਦੇਖੀਏ 140 ਕਰੋੜ ਲੋਕਾਂ ਨੂੰ ਯਾਰ ਤਿੰਨ ਕੰਪਨੀਆਂ ਸਰਵਿਸ ਪ੍ਰੋਵਾਈਡਰ ਆ, ਇਹ ਕੋਈ ਇਨਸਾਫ ਹੈ?
ਜੀ। ਜੀ।
ਉਹ ਵੀ ਇੱਕ ਕੋਲ 45 ਕਰੋੜ ਗਾਹਕਾਂ ਦਾ ਬੇਸ ਆ।
ਜੀ।
ਸੋ BSNL ਨੂੰ ਬਚਾਉਣਾ ਲਾਜ਼ਮੀ ਆ।
ਬਿਲਕੁਲ।
ਤੇ ਇਹਨਾਂ ਦਾ ਜਿਹੜਾ ਕਹਿ ਲਓ ਕਿ ਮੋਨੋਪੋਲੀ ਵਾਲਾ ਸਿਸਟਮ ਆ, ਇਹ ਮੋਨੋਪੋਲੀ ਹਾਸਲ ਹੋ ਗਈ ਨਾ ਕਿ ਤੁਸੀਂ ਪਹਿਲਾਂ ਸਸਤਾ ਦੇ ਕੇ ਗਾਹਕ ਬਣਾਇਆ, ਦੂਜੀਆਂ ਧੋਤੀਆਂ ਕੰਪਨੀਆਂ ਮੁਕਾਬਲੇ ਬਸ।
ਹੂੰ। ਬਿਲਕੁਲ ਜੀ, ਬਿਲਕੁਲ। ਜੀ। ਬਿਲਕੁਲ।
ਅੱਜ ਤੁਸੀਂ ਗਰਦਨ ਫੜ ਕੇ ਆਪਦੇ ਹਿਸਾਬ ਨਾਲ ਕਹਿੰਦੇ ਕਿ ਕੱਢ ਪੈਸੇ, ਤੇ ਇਹਨਾਂ ਨੂੰ ਮਤਲਬ ਕਿ ਸਬਕ ਸਿਖਾਉਣਾ ਪਵੇਗਾ।
ਜੀ।
ਤੁਸੀਂ ਵੇਖੋ ਨਾ, ਐਤਕੀ ਜਿਹੜਾ ਸਪੈਕਟਰਮ ਜਾਣਾ ਸੀਗਾ, ਜੇ ਮੈਂ ਗਲਤ ਨਹੀਂ ਆ, ਜੇ ਮੈਂ ਗਲਤ ਹੋਇਆ ਤਾਂ ਮਾਫੀ, ਸ਼ਾਇਦ ਇਹਨਾਂ ਨੇ ਟੀਚਾ ਮਿੱਥਿਆ ਸੀ 95,000 ਕਰੋੜ ਦਾ, ਤੇ ਆਇਆ ਪਤਾ ਕਿੰਨਾ ਹੈ ਸਰਕਾਰ ਨੂੰ?
ਕਿਆ ਬਾਤ।
ਸਿਰਫ 11,000 ਕਰੋੜ।
ਹੂੰ।
ਕਾਰਨ ਕੀ ਸੀ ਕਿ ਤਿੰਨ ਕੰਪਨੀਆਂ ਸੀ, ਤਿੰਨੇ ਰਲ ਗਈਆਂ, ਉਹ ਕਹਿੰਦੇ ਆਪਾਂ ਲੈਂਦੇ ਹੀ ਨਹੀਂ, ਸਪੈਕਟਰਮ ਸੁੱਟਿਆ ਉਹ ਸਮੁੰਦਰ ਦੇ ਵਿੱਚ।
ਹੂੰ। ਜੀ। ਹੂੰ। ਜੀ ਜੀ ਜੀ।
ਇਸ ਤਰ੍ਹਾਂ ਦੀ ਬਦਮਾਸ਼ੀ ਚੱਲ ਰਹੀ ਹੈ। ਡਾਟਾਗਿਰੀ ਨਹੀਂ, ਇਹ ਹੁਣ ਦਾਦਾਗਿਰੀ ਹੈ, ਤੇ ਇਸ ਦਾਦਾਗਿਰੀ ਤੇ ਨੱਥ ਪਾਉਣੀ ਚਾਹੀਦੀ ਹੈ।
ਦਾਦਾਗਿਰੀ ਹੈ, ਕਿਉਂਕਿ ਲੋਕਾਂ ਨੂੰ ਵੀ ਆਦਤ ਪੈ ਗਈ ਹੈ ਨਾ ਜੀ, ਹੁਣ ਇੱਕ ਤਰ੍ਹਾਂ ਦਾ ਨਸ਼ਾ ਲੱਗ ਗਿਆ, ਇੱਕ ਤਰ੍ਹਾਂ ਦੀ ਬਿਮਾਰੀ ਲੱਗ ਗਈ ਹੈ ਤੇ ਉਹਨੂੰ ਛੱਡਣਾ ਬੜਾ ਔਖਾ ਹੈ।
ਜੀ ਜੀ ਬਿਲਕੁਲ ਜੀ, ਜੀ ਜੀ
ਖਾਸ ਕਰਕੇ BSNL ਦੀ ਸਪੀਡ ਵਾਲੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹਦਾ ਵੀ ਬੜਾ ਮਸਲਾ ਹੈ।
ਜੀ ਜੀ ਬਿਲਕੁਲ,
ਹੁਣ ਜਿਹਨੂੰ ਭੱਜ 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 ਕੇ ਗੱਡੀਆਂ ਤੇ ਜਿਹੜਾ ਜਾਂਦਾ ਉਹਨੂੰ ਕਹਿ ਦਈਏ ਵੀ ਤੁਰ ਕੇ 5 ਕਿਲੋਮੀਟਰ ਜਾਇਆ, ਉਹਦਾ ਬੜਾ ਔਖਾ ਕੰਮ ਹੈ।
ਹਾਂਜੀ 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 ਬਿਲਕੁਲ ਬਿਲਕੁਲ।
ਜੀ।